ਹਿੰਦੂਆਂ ਅਤੇ ਸਿੱਖਾਂ ਦਾ ਬਹੁਤ ਹੀ ਖਾਸ ਤਿਉਹਾਰ ਹੈ। ਇਸ ਦਿਨ ਸ਼੍ਰੀ ਰਾਮਚੰਦਰ ਜੀ 14 ਸਾਲਾਂ ਦਾ ਵਨਵਾਸ ਕੱਟ ਕੇ ਘਰ ਆਏ ਸਨ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ ਗਈ ਸੀ। ਸਿੱਖਾਂ ਦਾ ਤਿਉਹਾਰ ਇਸ ਲਈ ਹੈ ਕਿਉਂਕਿ ਇਸ ਦਿਨ ਛੇਵੇਂ ਗੁਰੂ ਹਰਗੋਬਿੰਦ ਜੀ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਦੀਵਾਲੀ ਵਾਲੇ ਦਿਨ ਮਾਂ ਲక్ష్ਮੀ ਦੀ ਪੂਜਾ ਕੀਤੀ ਜਾਂਦੀ ਹੈ ਕਿਉਂਕਿ ਮਾਂ ਲక్ష్ਮੀ ਨੂੰ ਹੀ ਦੌਲਤ ਦੀ ਦੇਵੀ ਕਿਹਾ ਜਾਂਦਾ ਹੈ। ਲੋਕ ਜ਼ਿਆਦਾਤਰ ਪੈਸੇ ਨੂੰ ਹੀ ਦੌਲਤ ਸਮਝਦੇ ਹਨ, ਪਰ ਅਸਲ ਵਿੱਚ ਪੈਸਾ ਹੀ ਨਹੀਂ ਬਲਕਿ ਹੋਰ ਵੀ ਚੀਜ਼ਾਂ ਆਉਂਦੀਆਂ ਹਨ। ਆਓ ਆਪਾਂ ਛੋਟੀਆਂ-ਛੋਟੀਆਂ ਕਹਾਣੀਆਂ ਰਾਹੀਂ ਸਮਝਦੇ ਹਾਂ ਤੇ ਉਹ ਕਹਾਣੀਆਂ ਹਨ ਜਿਵੇਂ ਆਜ਼ਾਦੀ। ਸੁਮਨ ਵਿਦੇਸ਼ ਵਿੱਚ ਇੱਕ ਕੈਫੇ ਤੇ ਕੰਮ ਕਰਦੀ ਸੀ ਅਤੇ ਬਹੁਤ ਵਧੀਆ ਕਮਾ ਰਹੀ ਸੀ ਤੇ ਉਸ ਨੂੰ ਹਮੇਸ਼ਾ ਹੀ ਕੰਮ ਕੈਦ ਦੀ ਤਰ੍ਹਾਂ ਲੱਗਦਾ ਸੀ ਤੇ ਆਪਣੇ ਘਰ ਵਾਲੀ ਆਜ਼ਾਦੀ ਨੂੰ ਯਾਦ ਕਰਕੇ ਦੁਖੀ ਹੁੰਦੀ ਰਹਿੰਦੀ ਸੀ। ਇੱਕ ਦਿਨ ਸਾਰਾ ਕੰਮ ਛੱਡ ਕੇ ਆਪਣੇ ਦੇਸ਼ ਆਪਣੇ ਪਰਿਵਾਰ ਕੋਲ ਆ ਗਈ ਤੇ ਉਸ ਨੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਅਤੇ ਹੁਣ ਉਹ ਬਹੁਤ ਹੀ ਖੁਸ਼ ਰਹਿਣ ਲੱਗੀ। ਹੁਣ ਉਸ ਦੀ ਕਮਾਈ ਤਾਂ ਘਟ ਗਈ ਸੀ, ਪਰ ਉਹ ਸਮਝ ਗਈ ਸੀ ਕਿ ਆਜ਼ਾਦੀ ਦੀ ਦੌਲਤ ਪੈਸੇ ਨਾਲੋਂ ਜ਼ਿਆਦਾ ਵਧੀਆ ਹੁੰਦੀ। ਰਾਜ ਨਾਂ ਦਾ ਇੱਕ ਸਫਲ ਵਪਾਰੀ ਸੀ, ਪਰ ਉਸ ਦੀਆਂ ਹੀ ਗਲਤ ਆਦਤਾਂ ਨੇ ਉਸ ਨੂੰ ਬਿਮਾਰ ਕਰ ਦਿੱਤਾ ਸੀ। ਲੱਖਾਂ ਰੁਪਈਏ ਡਾਕਟਰਾਂ ਤੇ ਖਰਚਣ ਦੇ ਬਾਵਜੂਦ ਵੀ ਉਹ ਇੱਕ ਚੰਗੀ ਸਿਹਤ ਨਹੀਂ ਖਰੀਦ ਸਕਿਆ ਸੀ। ਆਖਿਰ ਉਸ ਨੇ ਆਪਣਾ ਜੀਵਨ ਤਰੀਕਾ ਬਦਲਿਆ ਤੇ ਸਾਦਾ ਭੋਜਨ ਖਾਣਾ ਸ਼ੁਰੂ ਕਰ ਦਿੱਤਾ ਸੀ। ਉਸ ਨੂੰ ਸਮਝ ਆਈ ਕਿ ਚੰਗੀ ਸਿਹਤ ਹੀ ਅਸਲ ਦੌਲਤ ਹੈ। ਦਾ ਆਦਮੀ ਸੀ ਜੋ ਕੰਮ ਵਿੱਚ ਇੰਨਾ ਵਿਅਸਤ ਰਹਿੰਦਾ ਸੀ ਕਿ ਪਰਿਵਾਰ ਅਤੇ ਦੋਸਤਾਂ ਨੂੰ ਵੀ ਬਿਲਕੁਲ ਟਾਈਮ ਨਹੀਂ ਦਿੰਦਾ ਸੀ। ਉਹ ਘਰ ਆ ਕੇ ਵੀ ਕੰਮ ਕਰਦਾ ਰਹਿੰਦਾ ਸੀ। ਜਦੋਂ ਉਹ ਜ਼ਿੰਦਗੀ ਦੇ ਆਖਰੀ ਸਮੇਂ ਹਸਪਤਾਲ ਵਿੱਚ ਸੀ ਤਾਂ ਉਸ ਨੂੰ ਸਮਝ ਆਈ ਕਿ ਉਸ ਨੇ ਕਿੰਨਾ ਕੀਮਤੀ ਸਮਾਂ ਗਵਾ ਲਿਆ ਹੈ। ਪਰਿਵਾਰ ਤੋਂ ਬਿਨਾਂ ਦੁੱਖ ਦੀ ਘੜੀ ਵਿੱਚ ਕੋਈ ਸਾਥ ਨਹੀਂ ਦਿੰਦਾ। ਤੇ ਦੋਸਤੋ, ਇਸ ਤੋਂ ਸਿੱਖਣ ਨੂੰ ਮਿਲਦਾ ਹੈ ਕਿ ਪੈਸੇ ਦੇ ਨਾਲ ਨਾਲ ਪਰਿਵਾਰ ਨੂੰ ਵੀ ਸਮਾਂ ਦੇਣਾ ਚਾਹੀਦਾ ਹੈ। ਪਿਆਰ ਤੋਂ ਬਿਨਾਂ ਪੈਸਾ ਵੀ ਕਿਸੇ ਕੰਮ ਦਾ ਨਹੀਂ।
ਰੋਹਨ ਤੇ ਕਰਨ ਦੋਵੇਂ ਪੱਕੇ ਦੋਸਤ ਸਨ। ਰੋਹਨ ਦਾ ਪਿਤਾ ਫੈਕਟਰੀ ਦਾ ਮਾਲਕ ਸੀ, ਜਦਕਿ ਕਰਨ ਘਰੋਂ ਬਹੁਤ ਹੀ ਗਰੀਬ ਸੀ। ਕਰਨ ਪੜ੍ਹਾਈ ਵਿੱਚੋਂ ਬਹੁਤ ਹੀ ਹੁਸ਼ਿਆਰ ਸੀ, ਜਦਕਿ ਰੋਹਨ ਹਮੇਸ਼ਾ ਉਸ ਦੀ ਪੜ੍ਹਾਈ ਦਾ ਮਜ਼ਾਕ ਉਡਾਉਂਦਾ ਰਹਿੰਦਾ ਸੀ। ਕੁਝ ਸਾਲਾਂ ਬਾਅਦ ਰੋਹਨ ਦੇ ਪਿਤਾ ਦਾ ਕਾਰੋਬਾਰ ਕਾਫੀ ਨੁਕਸਾਨ ਵਿੱਚ ਚਲਾ ਗਿਆ ਅਤੇ ਉਹਨਾਂ 'ਤੇ ਬਹੁਤ ਹੀ ਮਾੜਾ ਸਮਾਂ ਆ ਗਿਆ ਸੀ। ਕਰਨ ਪੜ੍ਹ ਲਿਖ ਕੇ ਬਹੁਤ ਵਧੀਆ ਨੌਕਰੀ 'ਤੇ ਲੱਗ ਗਿਆ ਸੀ। ਹੁਣ ਰੋਹਨ ਕਰਨ ਕੋਲੋਂ ਨੌਕਰੀ ਮੰਗਣ ਜਾਂਦਾ ਹੈ ਤੇ ਕਰਨ ਉਸ ਨੂੰ ਨੌਕਰੀ 'ਤੇ ਰਖਵਾ ਦਿੰਦਾ ਹੈ। ਰੋਹਨ ਨੂੰ ਸਮਝ ਆ ਗਈ ਕਿ ਪੈਸੇ ਨਾਲੋਂ ਗਿਆਨ ਜ਼ਿਆਦਾ ਮਹੱਤਤਾ ਰੱਖਦਾ ਹੈ। ਇਹਨਾਂ ਕਹਾਣੀਆਂ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅਸਲੀ ਦੌਲਤ ਪੈਸੇ ਦੀ ਨਹੀਂ, ਬਲਕਿ ਮਨ ਦੀ ਹੁੰਦੀ ਹੈ। ਜਦੋਂ ਮਨ ਸ਼ਾਂਤ, ਸਰੀਰ ਤੰਦਰੁਸਤ, ਵਿਚਾਰ ਆਜ਼ਾਦ, ਗਿਆਨ ਪ੍ਰਕਾਸ਼ਮਾਨ ਅਤੇ ਦਿਲ ਪਿਆਰ ਨਾਲ ਭਰਪੂਰ ਹੁੰਦਾ ਹੈ, ਤਦ ਹੀ ਜੀਵਨ ਸੱਚਮੁੱਚ ਧਨਵਾਨ ਹੁੰਦਾ ਹੈ। ਦੋਸਤੋ, ਤੁਹਾਨੂੰ ਇਹਨਾਂ ਤੋਂ ਇਲਾਵਾ ਹੋਰ ਕੀ ਜ਼ਰੂਰੀ ਲੱਗਦਾ ਹੈ ਜਿਸ ਤੋਂ ਬਿਨਾਂ ਇਨਸਾਨ ਖੁਸ਼ ਨਹੀਂ ਰਹਿ ਸਕਦਾ? ਅਤੇ ਆਪਣੇ ਵਿਚਾਰ ਜ਼ਰੂਰ ਕਮੈਂਟਾਂ ਵਿੱਚ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਅਤੇ ਇੱਦਾਂ ਦੀਆਂ ਇੰਟਰਸਟਿੰਗ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।